ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀ ਸੂਈ ਸੋਈ ਵੀ ਬੈੜ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਜ਼ਿਲ੍ਹਾ ਬਰਨਾਲਾ ਪੈ ਗਿਆ, ਠੀਕ ਹੈ ਜੀ। Mobile number?
Mobile number ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਠੀਕ ਹੈ ਜੀ, ਇੱਕ ਵਾਰ ਹੋਰ ਬੋਲ ਦਿਓ ਜੀ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਠੀਕ ਹੈ ਜੀ। ਜਿਹੜੀ ਆਪਾਂ ਬੈੜ ਦੇਖ ਰਹੇ ਹਾਂ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਪਹਿਲੇ ਪਹਿਲੇ ਸੂਏ ਭਲੂਣ ਨੇ ਛੱਬੀ ਸਤਾਈ ਕਿਲੋ ਦੁੱਧ ਕੱਢਿਆ, ਦੂਜੇ ਸੂਏ ਮੂੰਹੋਂ ਚਾਰ ਦੰਦਾ ਪਿਓਰ ਵੀਰੇ।
ਠੀਕ ਹੈ ਜੀ।
ਮੂੰਹੋਂ ਪਿਓਰ ਚਾਰ ਦੰਦਾ, ਦੂਜਾ ਸੂਆ ਸੂਈ ਆ, ਪ੍ਰੋਪਰ ਸਮਾਂ ਸਾਫ ਕਰੀ ਤੇ ਜੇਰ ਪ੍ਰੋਪਰ ਹੱਥ ਦਿਖਾ ਦੇ ਭਰਾ ਮੇਰੇ।
ਜੇਰ ਵਗੈਰਾ ਡਨ ਹੈ ਜੀ?
ਬਿਲਕੁਲ ਡਾਨਾ ਸਾਹਮਣੇ ਆਪ ਹੀ ਜੇਰ।
ਜੇਰ ਵਗੈਰਾ ਤੁਸੀਂ ਦੇਖ ਸਕਦੇ ਹੋ, ਡਨ ਹੈ ਜੀ।
ਤੇ ਵੱਡੀ ਸਾਈਜ਼ ਆ ਪੂਰਾ ਫੁੱਲ, ਛੋਟੀ ਨਹੀਂ ਹੈਗੀ ਮੰਨ ਕੇ ਕਿਸੇ ਨੂੰ ਆਉਣਾ ਭਰਾ ਮੇਰੇ ਨਾ।
ਰੇਲ ਗੱਡੀ ਦਾ ਡੱਬਾ ਹੀ ਹੈ ਜਮਾ, ਤੁਸੀਂ ਦੇਖ
ਹਾਂ ਬਿਲਕੁਲ ਵੱਡੀ ਪੂਰੀ ਫੁੱਲ ਸਾਈਜ਼ ਆ ਤੇ ਥਣ ਲੇਵਾ ਤਾਂ ਦੱਸਣ ਦੀ ਲੋੜ ਹੀ ਨਹੀਂ, ਜਮਾਂ ਬਿਲਕੁਲ ਸਾਫ਼ ਕਰੀ ਹੋਈ ਆ ਬਿਲਕੁਲ ਉਹਦੇ ਫੁੱਲ ਕਮਰੇ।
ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਜਿੰਦ ਜਾਨ ਵਾਲੀ ਆ ਗਈ,
ਹਾਂ ਜਮਾਂ ਨੁਕਰੇ ਘੋੜੇ ਵਰਗੀ ਵੱਛੀ ਪਈ ਜਮਾਂ, ਸਾਈਜ਼ ਪੂਰਾ ਫੁੱਲ ਆ ਵੀਰੇ ਬਿਲਕੁਲ।
ਫੁੱਲ ਸਾਈਜ਼ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ। ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਤੁਸੀਂ ਦੇਖ ਸਕਦੇ ਹੋ
ਤੇ ਕੱਦ ਬੈੱਡ ਵਾਲੀ ਤੇ ਥਣ ਥੁਣ ਲੇਵਾ ਲੱਗਿਆ ਉਹ ਦੱਸਣ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ ਬਾਹਲਾ ਨਾ।
ਜੀ। ਜੀ, ਮੋੜ ਲਿਆ ਵੀਰੇ। ਤਾਂ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਜਿੰਦ ਜਾਨ ਦੇ ਵਿੱਚ ਆ ਗਈ। ਕੱਦ ਘਾਟ ਕਾਫੀ ਆ।
ਮੂੰਹੋਂ ਪਿਓਰ ਚਾਰ ਦੰਦਾ ਵੀਰੇ,
ਠੀਕ ਹੈ ਜੀ। ਵਾਰੀ ਕਿਵੇਂ ਜੀ?
ਇੱਕ ਨੰਬਰ ਆ ਭਰਾ ਮੇਰੇ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ ਨਾ।
ਜੀ ਜੀ ਤਾਂ ਤੁਸੀਂ ਦੇਖ ਸਕਦੇ ਹੋ
ਥਣ ਥੁਣ ਕੈਸਾ ਕੱਢਿਆ ਦੇਖੀ, ਐ ਗਲਾਸ ਵਰਗਾ ਥਣ ਕੱਢਿਆ ਦੇਖੀ, ਚੋਣ ਚੂਣ ਇਹਨਾਂ ਨਲਕੇ ਨਾਲ ਦੇਖੀ
ਜੀ, ਕੋਈ ਝੂਠ ਆਪਣਾ ਤੁਸੀਂ ਦੇਖ ਸਕਦੇ ਹੋ।
ਪੂਰ। ਲੈ ਹੁਣ ਦੋਨੇ ਹੱਥਾਂ ਨਾਲ ਮਾਰ ਦਿੰਦੇ ਆਪਾਂ। ਚਬਾਈ ਦੇ ਇੱਕ ਨੰਬਰ ਆ ਬੰਬ ਯਾਰ,
ਚਵਾਈ ਨੰਬਰ ਇੱਕ ਨੰਬਰ ਤੁਸੀਂ ਦੇਖ ਸਕਦੇ ਹੋ।
ਗਲਾਸ ਵਰਗਾ ਥਾਣਾ, ਠੰਡੀ ਸੀ ਦੇਖੀ, ਗੁਲਾਬੀ ਗੁਲਾਬੀ ਥਾਣਾ। ਤੀਹ ਕਿਲੋ ਦੁੱਧ ਖਰਾ ਕੱਢੂ ਐਤਕੀ ਭਰਾ ਮੇਰਾ, ਛੱਬੀ ਸਤਾਈ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ। ਚੋਣ ਚੂਣ ਸਾਨੂੰ ਪੁੱਛਦਾ ਨਲਕਿਆਂ ਨਾਲ ਦਾ।
ਚੋਂਚ ਵਾਲੇ ਨਿਆਣਾ ਫਿਰ।
ਨਿਆਣਾ ਪਾਵੇ ਨਾ ਪਾਵੇ ਕੁਝ ਵੀ ਨਹੀਂ ਕਹਿੰਦੀ, ਨਿਆਣਾ ਪਾ ਲਓ ਤਾਂ ਪਾ ਲਓ। ਤੇ ਇਹਦਾ ਆਪਾਂ ਸੇਬ ਵਾਸਤੇ ਪਾਇਆ ਵੀ ਆ ਵਿੱਚ ਵਪਾਰੀ ਹੁੰਦਾ ਵੀ ਪਾਉਂਦੇ ਵੀ ਨਿਆਣਾ ਵਿੱਚ ਵੀਰ ਨੇ ਘਰ ਵਾਸਤੇ ਰੱਖਣ ਵਾਸਤੇ ਲੈਣੀ ਹੁੰਦੀ ਹੈ ਨਾ।
ਜੀ ਜੀ
ਹਾਂ ਤਾਂ ਇਸ ਕਾਰਨ ਹੀ ਆਪਾਂ ਪਾਇਆ। ਸੀਲ ਠੰਡੀ ਆ, ਜੇਰ ਪ੍ਰੋਪਰ ਆ ਪਈ ਆ ਤੇ ਲੇਬਾ ਦੀ ਗੁੜ ਦਾ ਗੱਟੇ ਲਈ ਫਿਰ ਦੇਖੀ ਮੈਂ।
ਜੇਰ ਵਗੈਰਾ।
ਨਾਲੇ ਵੀਰੇ ਹਕੀਕਤ ਦਾ ਪਸ਼ੂ ਨਾ ਚੋਈ ਹੋਈ ਜਮਾ, ਸਾਰੀ ਸਾਫ਼ ਕਰੀ ਹੋਈ ਹੈ ਜਮਾ ਸੁਬਾਹ ਦੀ।
ਠੀਕ ਹੈ ਜੀ।
ਹਾਂ
ਰੇਟ ਕੀ ਕਰਦੇ ਆ ਆਪਾਂ ਇਹਦਾ?
ਬਈ ਰੇਟ ਮੁੱਲ ਕਰਾ ਲੈ ਇੱਕ ਤੀਹ ਕਰਾ ਲੈ, ਇੱਕ ਚਾਲੀ ਕਰਾ ਲੈ, ਇੱਕ ਦਸ ਦੀ ਬੱਸੀ ਆਪਾਂ ਦੇ ਦਾਂਗੇ। ਮੂੰਹੋਂ ਪਿਓ ਚਾਰ ਦੰਦੀ ਪੱਟ ਕੇ ਦੇਖ ਲੈ ਤੇ ਆਪਾਂ ਦਿਖਾ ਵੀ ਨਾ ਸੌ ਪਰਸੈਂਟ ਦਾ ਦੇ ਕੇ ਦਿਖਾ ਦੂਗੀ ਮਾੜਾ ਥੋੜੀ ਜਿਹੀ ਫਾਰਮ ਦੇ ਵਿੱਚ ਚਵਾਈ ਹੋਈ ਆ, ਕਰਦੀ ਆ ਚੀਜ਼ ਕਰਦੀ ਆ।
ਠੀਕ ਹੈ ਜੀ।
ਆਇਆ ਦਿਖਾ ਦੇ ਲੈ ਵੀਰੇ, ਚੈੱਕ ਕਰ ਲਓ। ਮੂੰਹੋਂ ਪਿਓਰ ਚਾਰ ਪਿਓਰ ਚਾਰ ਚਾਰ ਦੰਦ ਤੇ ਨੋਕਰੇ ਘੋੜੇ ਵਰਗੀ ਬੱਸੀ ਆ ਭਰਾ ਮੇਰਿਆ, ਜੇਰ ਪ੍ਰੋਪਰ ਪੈ ਗਈ।
ਉਹ ਪ੍ਰੋਪਰ ਚਾਰ ਨੰਬਰ। ਠੀਕ ਹੈ ਜੀ। ਮਾਨਤਾਨ ਹੋ ਜਾਊਗਾ ਜੀ ਵਿੱਚ
ਮੈਂ ਦੇ ਕੇ ਤੋਰਾਂਗੇ, ਜਿਹੜਾ ਬੰਦਾ ਲੈਣ ਵਾਲਾ ਬੱਸੀ ਨੂੰ ਦੇ ਕੇ ਤੋਰਾਂਗੇ ਨਾ। ਤੇ ਕੱਦ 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 ਪੱਖੋਂ ਵੀ ਦਿਖਾ ਦੇ ਕਿ ਮੇਰਾ ਸੇ ਤੋਂ ਬਾਹਰ ਆ ਕੱਦ ਵੀਰੇ ਯਾਰ।
ਬਟ ਤਾਂ ਤੁਸੀਂ ਦੇਖ ਸਕਦੇ ਹੋ ਬੰਦਾ ਲੁਕਾਉਂਦੀ ਹੈ।
ਹਾਂ ਹਾਂ ਬਾਹਲੀ ਵੱਡੀ ਆਸ ਵੱਡੀ ਆ ਬੱਸੀ ਵੀਰੇ,
ਤਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ, ਵੀਡੀਓ ਦੇਖਣ ਲਈ ਤਹਿ ਦਿਲ ਤੋਂ ਧੰਨਵਾਦ।